ਮੜੰਗਾ ਤੁਹਾਡਾ ਪੱਕਾ ਤੁਹਾਡੇ ਮੰਮੀ ਤੇ ਪੈਂਦਾ ਹੋਣਾ।
ਹਾਂ, ਸੱਚੀ, ਹਾਂਜੀ।
ਹਾਂ,
ਇਹ ਨਵੇਂ ਕਿਸਮ ਦਾ ਐਸਟ੍ਰੋਲੋਜਰ ਆ ਮੁੰਡਾ।
ਕਿਵੇਂ ਪਤਾ? ਕੁੜੀਆਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਉਹ ਬਹੁਤ ਖਾਸ ਹੁੰਦੀਆਂ ਨੇ।
ਸਾਡੇ ਤਾਂ 20-20 ਰੁਪਈਆਂ 'ਚ ਦੋ ਦੋ ਹਫ਼ਤੇ ਕੱਢਣੇ ਪੈ ਜਾਂਦੇ ਹੁੰਦੇ ਸੀ ਕਦੇ ਹੋਸਟਲ ਦੇ ਵਿੱਚ। ਕੰਵਰ ਬਾਈ, ਕੁਲਵਿੰਦਰ ਬਿੱਲਾ, ਇਹ ਸਾਡੇ ਸੀਨੀਅਰ ਹੋਇਆ ਕਰਦੇ ਸੀ। ਉੱਥੇ ਅਸੀਂ ਸਾਰਿਆਂ ਨੇ ਉਹ ਸੋਹਣੇ ਮਾਹੌਲ ਦੇਖੇ ਹੋਏ ਨੇ। ਕੰਵਰ ਬਾਈ ਉਦੋਂ ਵੀ ਦਿਲਦਾਰ ਹੁੰਦਾ ਸੀ, ਉਦੋਂ ਵੀ ਮੈਸ ਦੇ ਵਿੱਚ ਕਈਆਂ ਦਾ ਖਰਚਾ ਬਾਈ ਦੇ ਸਿਰ ਤੇ ਚੱਲਦਾ ਹੁੰਦਾ ਸੀ। ਜਦੋਂ ਆਪਦੇ ਪੈਸੇ ਨਹੀਂ ਹੁੰਦੇ ਸੀ, ਉਦੋਂ ਕੰਵਰ ਬਾਈ ਦੇ ਖਾਤੇ ਖਾ ਆਉਂਦੇ ਹੁੰਦੇ ਸੀ।
ਤਾਂ ਮੈਨੂੰ ਕਦੇ ਕਦੇ ਐਂ ਲੱਗਦਾ ਵੀ ਬਾਈ ਕਚੀਚੀ ਲੈ ਕੇ ਸਿਨੇਮੇ ਵੱਲ ਨੂੰ ਆ ਰਿਹਾ।
ਅੰਗਰੇਜ਼ਾਂ ਤੱਕ ਪੰਜਾਬੀ ਪਹੁੰਚ ਗਈ ਤੇ ਮਤਲਬ ਹੁਣ ਸਾਡਾ ਸਿਨੇਮਾ ਵੀ ਉੱਥੋਂ ਤੱਕ ਜਾ ਸਕਦਾ।
ਯਾਰ ਬੀਬੀ ਨੂੰ ਨਾ ਅੱਗੇ ਕਰੋ, ਸ਼ਾਇਦ ਇਹਨੇ ਜਿੱਤਣਾ ਨਹੀਂ ਜਾਂ ਇਹਦੇ 'ਚ ਓਨਾ ਕੈਲੀਬਰ ਨਹੀਂ।
ਹੁਣ ਉਹਨਾਂ ਨੇ ਜਿਹੜਾ ਰਾਹ ਬਣਾਇਆ ਹੈ ਨਾ, ਮੈਂ ਉਸ ਰਾਹ ਤੇ ਤੁਰ ਰਹੀ ਹਾਂ।
ਚੱਲਦੀ ਇੰਟਰਵਿਊ ਦੇ ਵਿੱਚ ਕੋਈ ਫੋਟੋ ਕਰਾ ਰਿਹਾ ਹੋਵੇ ਆਰਟਿਸਟ ਦੇ ਨਾਲ, ਜਿਹੜੀ ਮਿਹਨਤ ਕਰੀ ਆ ਤਾਂ ਉਹ ਵੱਡੀ ਗੱਲ ਆ। ਲਓ ਸਾਰਿਆਂ ਦੀ ਖਿੱਚ ਦੋ, ਕਿਉਂਕਿ ਇਹ ਕਲਾ ਦੇ ਨਾਲ ਜੁੜੇ ਹੋਏ ਬੰਦੇ ਨੇ। ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। 7 ਜੂਨ ਨੂੰ ਫਿਲਮ ਆ ਰਹੀ ਆ ਰੋਡੇ ਕਾਲਜ। ਕੀ ਕਹਾਣੀ ਹੈ ਇਹ ਤੁਸੀਂ ਟ੍ਰੇਲਰ ਦੇ ਵਿੱਚ ਅੱਧਾ ਕੁ ਅੰਦਾਜ਼ਾ ਲਾ ਲਿਆ। ਬਾਕੀ ਸਾਡੇ ਨਾਲ ਸਟਾਰ ਕਾਸਟ ਹੈ, ਬਾਈ ਹੁਣੀ, ਧਨਵੀਰ ਹੁਣੀ ਤੇ ਮੈਡਮ ਹੁਣੀ, ਤੇ ਇਹ ਸਾਰੇ ਬੜੇ ਪਿਆਰੇ ਬੰਦੇ ਨੇ। ਇਹਨਾਂ ਦੀਆਂ ਗੱਲਾਂ ਵੀ ਵਧੀਆ ਹੁੰਦੀਆਂ ਨੇ। ਪਹਿਲਾਂ ਵੀ ਅਸੀਂ ਇੰਟਰਵਿਊ ਦੇ ਵਿੱਚ ਸੁਣੀਆਂ, ਅੱਜ ਹੋਰ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ, ਲੁਧਿਆਣੇ ਜਾ ਕੇ ਬੜਾ ਮਜ਼ਾ ਆ ਰਿਹਾ।
ਅੱਛਾ, ਕਈ ਵਾਰੀ ਨਾ ਜਦੋਂ ਬੰਦਾ ਪਹਿਲੀ ਵਾਰੀ ਆਉਂਦਾ, ਦਿਲ ਦੇ ਵਿੱਚ ਬੜੇ ਤੂਫਾਨ ਬੰਨੀ ਬੈਠਾ ਹੁੰਦਾ। ਮੈਂ ਜਿਵੇਂ ਤੁਹਾਡਾ ਚਿਹਰੇ ਨੂੰ ਦੇਖਦਾ ਨਾ, ਤਾਂ ਮੈਨੂੰ ਕਦੇ ਕਦੇ ਐਂ ਲੱਗਦਾ ਵੀ ਬਾਈ ਕਚੀਚੀ ਲੈ ਕੇ ਸਿਨੇਮੇ ਵੱਲ ਨੂੰ ਆ ਰਹੇ।
ਨਹੀਂ, ਮੈਂ ਕੋਈ ਐਸੀ ਕਚੀਚੀ ਨਹੀਂ, ਮੈਂ ਬੜਾ ਸੈਟੀਸਫਾਈਡ ਹਾਂ ਇਸ ਮਾਮਲੇ 'ਚ। ਮੈਨੂੰ ਪਿਆਰ ਬਹੁਤ ਮਿਲਿਆ। ਜਿੰਨੇ ਵੀ ਮੇਰੇ ਲੋਕੀ, ਮੈਨੂੰ ਸਵਾਲ ਇਹ ਹੁੰਦਾ ਸੀ ਕਿ ਯਾਰ ਐਕਟਰਸ ਨੂੰ ਮੌਕਾ ਨਹੀਂ ਮਿਲਦਾ, ਸਿੰਗਰਸ ਆਉਂਦੇ ਆ। ਮੈਂ ਕਿਹਾ ਯਾਰ ਜਦੋਂ ਸਿੰਗਰਸ ਕੰਮ ਕਰਦੇ ਨੇ ਸਿਨੇਮਾ 'ਚ, ਉਦੋਂ ਵੀ ਐਕਟਰ ਦੇ ਤੌਰ ਤੇ ਕੰਮ ਕਰਦੇ ਆ ਤੇ ਉਹ ਵੀ ਐਕਟਰ ਹੀ ਹੁੰਦੇ ਆ।
ਜੀ
ਆਪਾਂ ਕਿਸੇ ਨੂੰ ਉਦੋਂ ਸਿੰਗਰ ਦੇ ਤੌਰ ਤੇ ਨਹੀਂ ਲੈ ਸਕਦੇ। ਸੋ ਇਹ ਸਿਨੇਮਾ ਦਾ ਇੱਕ ਦੌਰ ਹੈ। ਪੰਜਾਬੀ ਮਿਊਜ਼ਿਕ ਨੂੰ ਹਮੇਸ਼ਾ, ਪੰਜਾਬੀ ਮਿਊਜ਼ਿਕ ਸਾਨੂੰ ਲੀਡ ਕਰਦਾ ਰਿਹਾ ਤੇ ਸਿਨੇਮਾ ਨੇ ਪੰਜਾਬੀ ਮਿਊਜ਼ਿਕ ਨੂੰ ਹਮੇਸ਼ਾ ਫੋਲੋ ਕੀਤਾ।
ਜੀ, ਬਿਲਕੁਲ
ਇਹ ਗੱਲ ਮੰਨਦੇ ਹੋ? ਇਸੇ ਕਰਕੇ ਮੈਂ ਕਹਿੰਦਾ ਉਹਨਾਂ ਦਿਲਜੀਤ ਨੇ ਤਾਂ ਬੜਾ ਸੋਹਣਾ ਤੇ ਵੱਡਾ ਰਾਹ ਖੋਲ੍ਹਤਾ, ਸਾਡੇ ਅੰਗਰੇਜ਼ਾਂ ਤੱਕ ਪੰਜਾਬੀ ਪਹੁੰਚ ਗਈ ਤੇ ਮਤਲਬ ਹੁਣ ਸਾਡਾ ਸਿਨੇਮਾ ਵੀ ਉੱਥੋਂ ਤੱਕ ਜਾ ਸਕਦਾ ਹਨਾ।
ਬਿਲਕੁਲ ਬਿਲਕੁਲ,
ਕਿੱਡਾ ਸੋਹਣਾ ਰਾਹ ਖੋਲ੍ਹਤਾ ਉਹਨੇ। ਤੇ ਜਿਸ ਲੈਵਲ ਦਾ ਹੁਣ ਦਿਲਜੀਤ ਮਿਊਜ਼ਿਕ ਬਣਾ ਰਿਹਾ, ਬਸ ਉਸ ਲੈਵਲ ਦਾ ਸਾਨੂੰ ਸਿਨੇਮਾ ਬਣਾਉਣਾ ਪੈਣਾ। ਗੱਲ ਇੱਥੇ ਹੈ।
ਬਿਲਕੁਲ ਬਿਲਕੁਲ। ਔਰ ਤੁਹਾਡਾ ਲੋਗੋ ਵੀ ਬੜਾ ਸੋਹਣਾ ਜਿਹੜਾ ਮੋਟੋ ਰੱਖਿਆ ਤੁਸੀਂ, ਨਾ ਸਾਊਥ ਵਰਗੀ ਨਾ bollywood ਵਰਗੀ,
ਹਾਂ, ਪੰਜਾਬ
ਪੰਜਾਬ ਵਰਗੀ।
ਪੰਜਾਬ ਵਰਗੀ।
ਇਹ ਸਾਡੀ ਫਿਲਮ ਸਾਡੇ ਪੰਜਾਬ ਵਰਗੀ ਹੈ, ਸੱਚੀ ਪੰਜਾਬ ਵਰਗੀ ਹੈ।
ਵਰਗੀ
ਇਹਦੇ ਚ ਮੂਮੈਂਟਸ, ਪਿਆਰ, ਮੁਹੱਬਤ, ਇਸ਼ਕ, ਲੜਾਈ, ਝਗੜੇ, ਅੜੀ, ਈਗੋ, ਸਭ ਪੰਜਾਬ ਵਰਗੀ ਹੈ ਸਾਡੀ।
ਮੈਨੂੰ ਨਾ, ਮੈਂ ਤੁਹਾਡੇ ਮਾਤਾ ਨੂੰ ਖੈਰ ਦੇਖਿਆ ਤਾਂ ਨਹੀਂ, ਪਰ ਮੈਨੂੰ ਐਂ ਲੱਗਦਾ ਵੀ ਮੜੰਗਾ ਤੁਹਾਡਾ ਪੱਕਾ ਤੁਹਾਡੇ ਮੰਮੀ ਤੇ ਪੈਂਦਾ ਹੋਣਾ।
ਹਾਂ, ਸੱਚੀ, ਹਾਂਜੀ।
ਹਾਂ,
ਇਹ ਨਵੇਂ ਕਿਸਮ ਦਾ ਐਸਟ੍ਰੋਲੋਜਰ ਆ ਮੁੰਡਾ ਮੈਨੂੰ ਲੱਗਦਾ।
ਕਿਵੇਂ ਪਤਾ?
ਮੈਂ ਤਾਂ ਅੰਦਾਜ਼ਾ ਲਾਇਆ ਕਿਉਂਕਿ ਨਾ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਇੰਨੀਆਂ ਸੌਫਟ ਗੱਲਾਂ ਮੰਮੀ ਤੋਂ ਜ਼ਰੂਰ ਸਿੱਖ ਕੇ ਆਉਂਦੀਆਂ ਨੇ, ਤਾਂ ਉਹਨਾਂ ਦੀ ਕੁੱਖ ਦੇ ਵਿੱਚੋਂ ਹੀ ਉਹਨਾਂ ਦੀ ਕੋਈ ਐਸੀ ਸ਼ਕਤੀ ਹੈ ਵੀ ਉਹ ਚੰਗਾ ਕੰਮ ਹੀ ਕਰਨ ਲਈ ਪੈਦਾ ਹੁੰਦੀ ਹੈ।
ਇਹ ਤਾਂ ਬਹੁਤ ਸੋਹਣੀ ਗੱਲ ਹੈ। ਤੁਸੀਂ ਬੜਾ ਸੋਹਣਾ ਸਵਾਲ ਪੁੱਛਿਆ। ਮੈਨੂੰ ਲੱਗਦਾ ਕਿ ਇਹ ਤੁਹਾਨੂੰ ਜਾਂਦਾ ਸ਼੍ਰੇਅ ਕਿ ਤੁਸੀਂ ਬਾਹਲੇ ਵਧੀਆ ਐਂਕਰ ਹੋ। ਬੜਾ ਸੋਹਣਾ। ਹਾਂਜੀ, ਬਿਲਕੁਲ, ਮੇਰਾ ਮੁੜੰਗਾ ਮੇਰੇ ਮੰਮਾ ਨਾਲ ਪੈਂਦਾ। ਇਹ ਵੀ ਗੱਲ ਸੱਚ ਹੈ ਕਿ ਹੁਣ ਮੈਂ ਅਗਰ ਤੁਹਾਡੇ ਸਾਹਮਣੇ ਖੜੀ ਗੱਲ ਕਰ ਰਹੀ ਹਾਂ ਤੇ ਇਹ ਮੰਮਾ ਦਾ ਹੀ ਆਸ਼ੀਰਵਾਦ ਹੈ।
ਕਿਉਂਕਿ ਨਾ ਅਸੀਂ ਜਿੰਨੀਆਂ ਕਿਤਾਬਾਂ ਪੜ੍ਹਦੇ ਹਾਂ ਕਾਲਜ ਲਾਈਫ ਬਾਰੇ, ਤਾਂ ਪਹਿਲਾਂ ਬਾਪੂ ਇਹ ਕਹਿੰਦਾ ਹੁੰਦਾ ਸੀਗਾ ਵੀ ਧੀ ਨੂੰ ਵੀ ਪਹਿਲੀ ਗੱਲ ਤਾਂ ਕੋਈ ਪੜ੍ਹਾਉਣ ਲਈ ਰਾਜੀ ਨਹੀਂ ਹੁੰਦਾ ਸੀ, ਫਿਰ ਇੱਕ ਭਰਾ ਰੱਖਿਆ ਹੁੰਦਾ ਜਾਂ ਬਾਪੂ ਰੱਖਿਆ ਹੁੰਦਾ ਜਿਹੜਾ ਲੈ ਕੇ ਆਉਂਦਾ ਬੱਸ ਅੱਡੇ ਤੋਂ।
ਬਾਡੀਗਾਰਡ।
ਪਰ ਉਸ ਸਾਰੇ ਦੇ ਵਿੱਚ ਆਪਦੇ ਆਪ ਨੂੰ ਕੁੜੀਆਂ ਨੇ ਮੇਨਟੇਨ ਰੱਖਣਾ, ਤੁਸੀਂ ਕੀ ਕਹਿਣਾ ਚਾਹੋਗੇ? ਕਦੇ ਕੁੜੀਆਂ ਗਲਤੀ ਵੀ ਕਰਦੀਆਂ ਨੇ, ਪਰ ਉਹਨਾਂ ਦੋ ਚਾਰ ਕੁੜੀਆਂ ਕਰਕੇ ਬਹੁਤ ਸਾਰੀਆਂ ਕੁੜੀਆਂ ਦੇ ਸੁਪਨੇ ਮਰ ਜਾਂਦੇ ਨੇ ਕਾਲਜ ਆਉਣ ਤੋਂ, ਕਿਸੇ ਦੀ ਦਹਲੀਜ਼ ਤੋਂ ਹੀ ਕਈ ਵਾਰੀ ਬਾਪੂ ਮੋੜ ਲਿਆਉਂਦਾ ਵੀ ਕਾਲਜ ਦੇ ਵਿੱਚ ਆਹ ਕੁਛ ਚੱਲੀ ਜਾਂਦਾ।
ਇਹ ਵੀ ਬਹੁਤ ਸੋਹਣਾ ਸਵਾਲ ਆ ਤੁਹਾਡਾ। ਮੈਂ ਇਹਦਾ ਜਵਾਬ ਐਂ ਦੇਣਾ ਚਾਹੁੰਦੀ ਹਾਂ ਕਿ ਦੇਖੋ, ਗਲਤੀ ਇਨਸਾਨ ਤੋਂ ਹੁੰਦੀ ਆ ਤੇ ਆਪਾਂ ਜੇ ਕੁੜੀ ਮੁੰਡੇ ਦੇ ਜੈਂਡਰ ਤੋਂ ਉੱਪਰ ਉੱਠ ਕੇ ਇਹ ਗੱਲਾਂ ਨੂੰ ਸੋਲਵ ਕਰੀਏ ਤੇ ਇਹ ਬਹੁਤ ਸੌਖਾ ਹੋ ਜਾਊਗਾ।
ਜੀ। ਹੂੰ
ਤੇ ਦੂਜੀ ਗੱਲ ਜਿਹੜੀ ਤੁਸੀਂ ਕੁੜੀਆਂ ਲਈ ਕਹੀ ਹੈ, ਜੇ ਆਪਾਂ ਉਸ ਪੱਖੋਂ ਵੀ ਆਉਂਦੇ ਆ ਤਾਂ ਵੀ ਮੈਂ ਇਹ ਕਹੂੰਗੀ ਵੀ ਕੁੜੀਆਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਉਹ ਬਹੁਤ ਖਾਸ ਹੁੰਦੀਆਂ ਨੇ, ਕਿਉਂਕਿ ਤੁਹਾਡੇ 'ਚ ਜਿਹੜੀ ਤਾਕਤ ਆ ਨਾ, ਉਹ ਕਿਸੇ 'ਚ ਨਹੀਂ ਹੈਗੀ, ਹਨਾ, ਆਬਵੀਅਸਲੀ।
ਹੂੰ ਠੀਕ
ਤੇ ਉਸ ਤਾਕਤ ਨੂੰ ਆਪਾਂ ਕਈ ਵਾਰੀ ਅਜਾਈ ਕਿਉਂਕਿ ਕਈ ਵਾਰ ਪਾਵਰ ਆਪਣੇ 'ਚ ਇੰਨੀ ਹੋ ਜਾਂਦੀ ਹੈ ਨਾ, ਉਹਨੂੰ ਕੱਢਣਾ ਔਖਾ ਹੁੰਦਾ, ਹਨਾ।
ਠੀਕ ਹੈ।
ਉਹ ਪਾਵਰ ਨੂੰ ਜਿਹੜਾ ਜਦ ਤਾਂ ਆਪਾਂ ਸਮੇਟ ਲੈਂਦੇ ਆ, ਫਿਰ ਇਤਿਹਾਸ ਗਵਾਹ ਹੈ ਕਿ ਫਿਰ ਕਿੱਡੇ ਵੱਡੇ ਵੱਡੇ ਜੰਗਾਂ ਤੇ ਰੁਕਵਾਈਆਂ ਵੀ ਨੇ, ਫਿਰ ਕੀਤੀਆਂ ਵੀ ਨੇ।
ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਕਿਤੇ ਕੁੜੀਆਂ ਜਿਹੜੀਆਂ ਹੈਗੀਆਂ ਨੇ ਸਿਆਸਤ ਵਾਲੇ ਪਾਸੇ ਵੀ ਵੇਖੀਏ ਤਾਂ ਕਿੰਨੀਆਂ ਕੁ ਨੇ? ਇੱਕ ਬੀਬਾ ਜੀ ਮੁੱਖ ਮੰਤਰੀ ਬਣੇ ਨੇ, ਉਹ ਵੀ ਕੁਝ ਸਮੇਂ ਲਈ। ਉਸ ਤੋਂ ਬਾਅਦ ਹੁਣ ਜੇ ਵੋਟਾਂ ਹੁਣ ਦੀ ਵੀ ਗੱਲ ਕਰੀ ਤਾਂ ਹੁਣ ਮੈਨੂੰ ਲੱਗਦੀ ਦੋ ਤਿੰਨ ਬੀਬੀਆਂ ਨੂੰ ਸੀਟ ਮਿਲੀ ਆ। ਲੱਗਦਾ ਵੀ ਅੱਜ ਵੀ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਉਹ ਪਾੜਾ ਹੈਗਾ ਵੀ ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਵੀ ਯਾਰ ਬੀਬੀ ਨੂੰ ਨਾ ਅੱਗੇ ਕਰੋ, ਸ਼ਾਇਦ ਇਹਨੇ ਜਿੱਤਣਾ ਨਹੀਂ ਜਾਂ ਇਹਦੇ 'ਚ ਓਨਾ ਕੈਲੀਬਰ ਨਹੀਂ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਫਿਲਮ ਦੇ ਵਿੱਚ ਆਪਾਂ ਸਿਰਫ ਮੁੰਡਿਆਂ ਦੀ ਜਾਂ ਫਿਰ ਪਿਆਰ ਮੁਹੱਬਤ ਦੀ ਗੱਲ ਕਰਦੇ ਆ, ਪਰ ਜਿਹੜਾ ਮੇਰਾ ਕਿਰਦਾਰ ਆ ਨਾ ਇਸ ਫਿਲਮ ਦੇ ਵਿੱਚ, ਇਹ ਸਾਬਤ ਹੁੰਦਾ, ਕਿਉਂਕਿ ਮੇਰਾ ਜਿਹੜਾ ਕਿਰਦਾਰ ਆ ਸਟੂਡੈਂਟ ਲੀਡਰ ਦਾ, ਇਹ ਕੁੜੀ ਸਟੂਡੈਂਟ ਲੀਡਰ ਆ ਜੋ ਪੋਲੀਟੈਕਨਿਕ ਕਾਲਜ ਦੇ ਵਿੱਚ ਲੀਡ ਕਰ ਰਹੀ ਆ।
ਜੀ ਜੀ। ਹੂੰ
ਤੇ ਅਸੀਂ ਇਹ ਫਿਲਮ ਦੇ ਰਾਹੀਂ ਦੱਸ ਰਹੇ ਆ ਵੀ ਬਿਯੋਂਡ ਜੈਂਡਰ ਜੇ ਆਪਾਂ ਸੋਚਦੇ ਆ, ਕਿਉਂ ਸਿਰਫ ਕੁੜੀਆਂ ਨੂੰ ਇਹੋ ਜਿਹੇ ਸਵਾਲ ਕਿ ਕੁੜੀਆਂ ਨੂੰ ਇਹੋ ਜਿਹੇ ਵੀ ਤੁਹਾਨੂੰ ਰੋਕਿਆ ਗਿਆ ਜਾਂ ਟੋਕਿਆ ਗਿਆ।
ਹੂੰ
ਨਹੀਂ, ਜੇ ਆਪਾਂ ਐਜ਼ ਐਨ ਐਕਟਰ ਗੱਲ ਕਰੀਏ, ਕੁੜੀਆਂ ਮੁੰਡਿਆਂ ਦੇ ਉੱਤੇ ਉੱਠ ਕੇ ਗੱਲ ਕਰੀਏ, ਤੇ ਮੈਂ ਐਕਟਰ ਆ ਤੇ ਮੈਂ ਇਨਸਾਨ ਆ।
ਹਾਂ
ਹੁਣ ਉਹਨਾਂ ਨੇ ਜਿਹੜਾ ਰਾਹ ਬਣਾਇਆ ਹੈ ਨਾ, ਮੈਂ ਉਸ ਰਾਹ ਤੇ ਤੁਰ ਰਹੀ ਆ।
ਜੀ।
ਹੁਣ ਉਹ 30-40 ਸਾਲ ਪਹਿਲਾਂ ਜਾਂ ਫਿਰ ਮੰਨ ਲਓ 25 ਸਾਲ ਪਹਿਲਾਂ ਜਦੋਂ ਉਹ ਆਏ ਹੋਣਗੇ, ਬੜਾ ਔਖਾ ਹੋਇਆ ਹੋਏਗਾ। ਮੈਂ ਇਹ ਸੋਚ ਸਕਦੀ ਹਾਂ ਆਪਣੇ ਪੇਰੈਂਟਸ ਨੂੰ ਕਨਵਿੰਸ ਕਰਨਾ, ਆਪਦੇ ਆਸ-ਪਾਸ ਨੂੰ ਪ੍ਰਭਾਵਿਤ ਕਰਨਾ ਕਿ ਨਹੀਂ, I am something, ਮੇਰੇ 'ਚ ਪਾਵਰ ਆ, ਮੈਂ ਐਕਟ ਕਰ ਸਕਦੀ ਹਾਂ। ਕੀ ਪਤਾ ਉਹਨਾਂ ਨੂੰ ਕਿੰਨੇ ਟਰੋਲਰਸ ਨੇ ਟਰੋਲ ਕੀਤਾ ਹੋਊਗਾ, ਕਿੰਨੀ ਇੰਡਸਟਰੀ ਨੇ ਕਿੰਨੀਆਂ ਗੱਲਾਂ ਕੀਤੀਆਂ ਹੋਣਗੀਆਂ, ਪਰ ਉਹ ਅੱਜ ਕਿੱਥੇ ਆ? ਆਪਦੇ ਦਮ ਤੇ ਫਿਲਮਾਂ ਚਲਾ ਰਹੀ ਹੈ ਗੁੱਡੀ, ਹਨਾ।
ਬਿਲਕੁਲ ਬਿਲਕੁਲ।
ਤੇ ਉਹ ਰਾਹ ਤੇ ਮੈਂ ਅੱਜ ਤੁਰ ਰਹੀ ਹਾਂ, ਮੈਂ ਕਿਵੇਂ ਨਾ ਕ੍ਰੈਡਿਟ ਦੇਵਾਂ? ਤੇ ਅੱਜ ਜਦ ਮੈਂ ਆਈ ਹਾਂ, ਜਦ ਤੁਹਾਡੇ 'ਚ ਟੈਲੈਂਟ ਆ, ਤੁਹਾਡੇ 'ਚ ਜਜ਼ਬਾ, ਜਦ ਤੁਸੀਂ ਪੂਰੀ ਮਿਹਨਤ ਨਾਲ ਆਏ ਹੋ, ਤਿਆਰੀ ਨਾਲ ਆਏ ਹੋ, ਕਿਉਂ ਨਹੀਂ ਇੰਡਸਟਰੀ ਮੌਕਾ ਦਊਗੀ? ਇੰਡਸਟਰੀ ਤਾਂ ਭਾਲ ਰਹੀ ਆ ਮੈਨੂੰ। ਸਰ ਉਹਨਾਂ ਨੇ ਕਿਹਾ, ਅਰਵਿੰਦਰ, ਸਾਨੂੰ ਐਕਟਰਸ ਦੀ ਜ਼ਰੂਰਤ ਆ, ਹਨਾ, ਤੁਸੀਂ ਆਓ।
ਹੂੰ
ਤਾਂ ਮੈਨੂੰ ਤਾਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਮੈਂ ਜਿਹੜੇ ਘਰ ਬੈਠੀ ਕੁੜੀਆਂ ਨੇ, ਜਿਹੜੇ ਸੋਚ ਰਹੀਆਂ ਨੇ, ਜਿਹੜੇ ਮਾਂ-ਬਾਪ ਇਹ ਡਰਦੇ ਵੀ ਨੇ, ਡਰਨ ਦੀ ਕੋਈ ਜ਼ਰੂਰਤ ਨਹੀਂ। ਜਿਵੇਂ ਟੀਚਰਸ ਦਾ ਪ੍ਰੋਫੈਸ਼ਨ ਆ, ਡਾਕਟਰਸ ਦਾ ਪ੍ਰੋਫੈਸ਼ਨ ਆ ਜਾਂ ਆਰਮੀ ਬੈਕਗਰਾਉਂਡ ਆ, ਇਹ ਪ੍ਰੋਫੈਸ਼ਨ ਵੀ ਸਾਡਾ ਬਹੁਤ ਹੀ ਪਿਆਰਾ। ਲੜਨਾ, ਝਗੜਨਾ, ਆਪਣੇ ਆਪ ਨੂੰ ਸਾਬਿਤ ਕਰਨਾ, ਇਹ ਤਾਂ ਫਿਰ ਕਰਨਾ ਹੀ ਪੈਂਦਾ ਮੈਨੂੰ ਲੱਗਦਾ।
ਅੱਛਾ ਬਾਈ, ਜਿਵੇਂ ਤੁਹਾਨੂੰ ਪਿਆਰ ਦੇ ਨਾਲ ਸਾਰੇ ਧੰਨਾ ਕਹਿ ਦਿੰਦੇ ਆ, ਧੰਨਾ ਵੈਸੇ ਸਾਧ ਬਿਰਤੀ ਵਾਲਾ ਮੰਨਿਆ ਜਾਂਦਾ ਕਿਉਂਕਿ ਧੰਨੇ ਭਗਤ ਨੇ ਪੱਥਰ ਦੇ ਵਿੱਚੋਂ ਜਿੱਦਾਂ ਰੱਬ ਲੱਭ ਲਿਆ ਸੀ।
ਹਾਂ ਬਾਈ, ਹਾਂਜੀ।
ਅੱਛਾ, ਤੁਸੀਂ ਕਿੰਨੀ ਕੁ ਮਿਹਨਤ ਕਰੀ ਆ, ਤੁਹਾਨੂੰ ਆਪਣੀ ਮਿਹਨਤ ਤੇ ਸੀਗਾ ਵੀ ਮੈਂ ਇਸੇ ਥੀਏਟਰ ਦੇ ਵਿੱਚੋਂ ਰੱਬ ਲੱਭ ਲੈਣਾ, ਜਾਣੀ ਆਪਣੀ ਕਲਾ ਦੇ ਵਿੱਚ ਆ ਜਾਣਾ?
ਮੈਂ ਜਦੋਂ ਪਟਿਆਲਾ ਯੂਨੀਵਰਸਿਟੀ ਪੜ੍ਹਦਾ ਸੀ, ਮੈਂ ਐਸਡੀ ਕਾਲਜ ਬਰਨਾਲੇ ਤੋਂ ਪੜ੍ਹਿਆ, ਮੈਂ ਉਦੋਂ ਤੋਂ ਹੀ ਥੀਏਟਰ ਦੇ ਵਿੱਚ ਸੀ।
ਠੀਕ ਹੈ
ਮੈਂ ਫਿਰ ਕਾਲਜ ਤੋਂ ਬਾਅਦ ਯੂਨੀਵਰਸਿਟੀ ਆ ਗਏ, ਉੱਥੇ ਵੀ ਥੀਏਟਰ ਕਰਦੇ ਰਹੇ।
ਜੀ।
ਫਿਰ ਮੈਂ ਬੰਬੇ ਚੱਲ ਗਿਆ, ਬੰਬੇ ਮੈਂ ਰੇਡੀਓ ਕਰਦੇ ਕਰਦੇ ਨਾਲ ਮੇਰਾ ਥੀਏਟਰ ਜੁੜ ਗਿਆ। ਹੁਣ ਥੀਏਟਰ ਵੀ ਉਹ ਐਸਾ ਜਦੋਂ ਮੁਗਲ ਆਜ਼ਮ ਵਰਗਾ ਥੀਏਟਰ ਤੁਹਾਨੂੰ ਕਰਨ ਨੂੰ ਮਿਲ ਜਾਏ।
ਚਲੋ ਇੱਕ ਮਿੰਟ, ਆਪਾਂ ਨਾ ਫੋਟੋ ਵਾਲੀ ਗੱਲ ਵਿੱਚ ਹੀ ਕਰਾ ਲਈਏ, ਬਹੁਤ ਸੋਹਣਾ ਮੂਵਮੈਂਟ ਹੈ।
ਚਲੋ ਆ ਜਾਓ, ਆ ਜਾਓ, ਆ ਜਾਓ।
ਦੇਖੋ ਕਿੰਨੇ ਮਤਲਬ ਇਹੀ ਪਿਆਰ ਹੁੰਦਾ, ਚੱਲਦੀ ਇੰਟਰਵਿਊ ਦੇ ਵਿੱਚ ਕੋਈ ਫੋਟੋ ਕਰਾ ਰਿਹਾ ਹੋਵੇ ਆਰਟਿਸਟ ਦੇ ਨਾਲ, ਜਿਹੜੀ ਮਿਹਨਤ ਕਰੀ ਆ ਤਾਂ ਉਹ ਵੱਡੀ ਗੱਲ ਹੈ। ਲਓ ਸਾਰਿਆਂ ਦੀ ਖਿੱਚ ਦੋ, ਕਿਉਂਕਿ ਇਹ ਕਲਾ ਦੇ ਨਾਲ ਜੁੜੇ ਹੋਏ ਬੰਦੇ ਨੇ।
Thank you.
ਹਾਂਜੀ ਮਾਤਾ ਜੀ, ਮਾਤਾ ਜੀ ਤੁਸੀਂ ਵੀ ਆ ਜਾਓ ਹੁਣ, ਕੋਈ ਨਹੀਂ। ਇਹ ਬਹੁਤ ਸੋਹਣਾ ਮੂਵਮੈਂਟ ਹੈ ਵੀ ਆਰਟਿਸਟ ਬਾਹਰ ਨਿਕਲਣ ਦਾ ਆਪਾਂ ਨੂੰ ਬਹੁਤ ਭਰਵਾਂ ਹੁੰਗਾਰਾ ਤਾਂ ਇਹੀ ਹੈ ਵੀ ਆਰਟਿਸਟ ਤੁਹਾਨੂੰ
Film ਜ਼ਰੂਰ ਦੇਖਿਓ ਮਾਤਾ ਜੀ ਸਾਡੀ, ਰੋਡੇ ਕਾਲ 7 ਜੂਨ।
ਘਬਰਾਉਣਾ ਨਹੀਂ ਬੜੇ।
Thank you. So theatre ਦੀ ਗੱਲ ਚੱਲਦੀ ਸੀ, ਥੀਏਟਰ ਕਰਦੇ ਕਰਦੇ ਮੈਂ ਉਹ ਆ ਗਿਆ। ਮੈਨੂੰ ਜ਼ਿੰਦਗੀ 'ਚ ਕਦੇ ਵੀ 1% ਵੀ ਸ਼ੱਕ ਨਹੀਂ ਹੋਇਆ ਕਿ ਮੈਂ ਜਿਸ ਗੋਲ ਵੱਲ ਜਾ ਰਿਹਾ ਮੈਂ ਉੱਥੇ ਨਹੀਂ ਪਹੁੰਚੂੰਗਾ ਜਾਂ ਮੈਂ ਉੱਥੇ ਦੇਰ ਲੱਗ ਜਾਣੀ ਹੈ।
ਜੀ
ਮੈਨੂੰ ਕਦੇ ਵੀ ਕੋਈ ਸ਼ੱਕ ਹੀ ਨਹੀਂ ਹੋਇਆ, ਕਦੇ ਵੀ ਮਨ ਦੇ ਵਿੱਚ ਦੂਜਾ ਖਿਆਲ ਆਇਆ ਹੀ ਨਹੀਂ। ਮੈਨੂੰ ਪਤਾ ਸੀ ਮੈਂ ਕਿੱਥੇ ਜਾਣਾ, ਮੈਂ ਕੀ ਕਰਨਾ, ਤੇ ਰੱਬ ਆਪਣੇ ਆਪ ਰਸਤੇ ਬਣਾਉਂਦਾ ਗਿਆ। ਮੈਂ ਜਦੋਂ ਬੰਬੇ ਪਹਿਲੀ ਵਾਰੀ ਗਿਆ ਸੀ 2014 'ਚ, ਪਹਿਲੀ ਵਾਰ ਮੈਨੂੰ ਜਾਂਦੇ ਉੱਥੇ ਕੁਦਰਤੀ ਮਨੋਜ ਬਾਜਪਾਈ ਹੁਣਾਂ ਨਾਲ ਇੱਕ ਵਰਕਸ਼ਾਪ ਲਾਉਣ ਨੂੰ ਮਿਲ ਗਈ।
ਰਾਈਟ
ਸੋ ਉਹਨਾਂ ਨੇ ਮੈਨੂੰ ਬੜੀ ਸੋਹਣੀ ਗੱਲ ਇੱਕ ਉਦੋਂ ਸਮਝਾਤੀ ਸੀ ਜਿਹੜੀ ਮੇਰੇ ਹਮੇਸ਼ਾ ਦਿਲ ਨਾਲ ਰਹਿਣੀ। ਜਿਹੜੇ ਆਉਣ ਵਾਲੇ ਕੁਝ ਨਵੇਂ ਯੰਗਸਟਰ ਹੋਣਗੇ, ਮੈਂ ਉਹਨਾਂ ਨੂੰ ਵੀ ਕਹਿਣੀ ਚਾਹੂੰਗਾ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਧਨਵੀਰ, ਬੰਬੇ ਮੁੰਡੇ ਕੁੜੀਆਂ ਆਉਂਦੇ ਨੇ, ਜਿੰਮ 'ਚ ਜਾਂਦੇ ਨੇ, ਜਿੰਮ 'ਚ ਜਾ ਕੇ ਵਰਕਆਊਟ ਕਰਦੇ ਆ, 2-2 ਘੰਟੇ ਲਾਉਂਦੇ ਆ, ਤੇ ਉਹ ਤੋਂ ਬਾਅਦ 2 ਸਾਲ ਬਾਅਦ ਮੁੜ ਕੇ ਕਹਿੰਦੇ ਆ ਕਿ ਮੈਂ ਬਹੁਤ ਮਿਹਨਤ ਕੀਤੀ ਸੀ ਤੇ ਮੇਰਾ ਕੁਝ ਬਣਿਆ ਨਹੀਂ।
ਜੀ,
ਜਿੰਮ ਜਾਣਾ ਐਕਟਿੰਗ ਤੇ ਮਿਹਨਤ ਨਹੀਂ ਹੈ, ਐਕਟਿੰਗ ਤੇ ਮਿਹਨਤ ਹੋਰ ਹੁੰਦੀ ਹੈ।
ਠੀਕ,
ਜਿੰਮ ਜਾਣਾ, ਆਪਦੇ ਸਰੀਰ ਦਾ ਧਿਆਨ ਰੱਖਣਾ ਤੇਰਾ ਫਰਜ਼ ਹੈ, ਚਾਹੇ ਤੂੰ ਪਰਚੂਨ ਦੀ ਦੁਕਾਨ ਕਰਦਾ, ਚਾਹੇ ਤੂੰ ਮਾਸਟਰ ਹੈ, ਚਾਹੇ ਕੁਝ ਵੀ ਲੱਗਿਆ ਹੋਇਆ ਲਾਈਫ ਦੇ ਵਿੱਚ।
ਬਿਲਕੁਲ
ਤੁਸੀਂ ਇੱਕ ਪੱਤਰਕਾਰ ਹੋ, ਤੁਸੀਂ ਆਪਦੇ ਸਰੀਰ ਦਾ ਧਿਆਨ ਰੱਖਣਾ, ਇਹ ਤੁਹਾਡਾ ਫਰਜ਼ ਹੈ ਵਰਕਆਊਟ ਕਰਨਾ। ਉਸੇ ਤਰ੍ਹਾਂ ਐਕਟਰ ਦਾ ਵੀ ਫਰਜ਼ ਹੈ ਆਪਣੇ ਸਰੀਰ ਦਾ ਧਿਆਨ ਰੱਖਣਾ, ਪਰ ਉਹ ਤੋਂ ਬਾਅਦ ਐਕਟਿੰਗ ਤੇ ਮਿਹਨਤ ਉਹ ਤੋਂ ਬਾਅਦ ਸ਼ੁਰੂ ਹੁੰਦੀ ਆ।
ਬਿਲਕੁਲ
ਸੋ ਇਹ ਉਹਨਾਂ ਨੇ ਗੱਲ ਸਮਝਾਈ ਸੀ ਕਿ ਇੱਕ ਟੀਚਰ ਆਪਦੇ ਪ੍ਰੋਫੈਸ਼ਨ ਨੂੰ 8 ਘੰਟੇ ਦਿੰਦਾ, ਤੁਸੀਂ ਆਪਣੇ ਕਿੰਨੇ ਘੰਟੇ ਦਿੰਦੇ ਹੋ?
ਬਿਲਕੁਲ
ਇੱਕ ਐਕਟਰ ਹਰ ਰੋਜ਼ ਆਪਣੇ ਪ੍ਰੋਫੈਸ਼ਨ ਨੂੰ ਕਿੰਨੇ ਘੰਟੇ ਦਿੰਦਾ, ਤੁਸੀਂ ਕਿੰਨੇ ਘੰਟੇ ਦਿੰਦੇ ਹੋ?
ਬਿਲਕੁਲ,
ਆਪਣੇ ਆਪ ਨੂੰ ਐਕਟਰ ਕਹਿ ਦੇਣਾ ਬਹੁਤ ਸੌਖਾ ਹੈ, ਪਰ ਕਿੰਨੇ ਘੰਟੇ ਆਪਣੇ ਪ੍ਰੋਫੈਸ਼ਨ ਨੂੰ ਰੋਜ਼ ਦਿੰਦੇ ਹੋ? ਤੇ ਉਹ ਸੈਲਫ ਪ੍ਰੈਕਟਿਸ ਬਹੁਤ ਇੰਪੋਰਟੈਂਟ ਹੈ।
ਕੀ ਬਾਤ ਹੈ ਬਾਈ। ਆਖਰੀ ਜੋ ਸਵਾਲ ਹੈ ਵੀ ਕਿ ਕਾਲਜ ਦੇ ਵਿੱਚ ਨਾ ਜਦੋਂ ਯਾਰੀਆਂ ਹੁੰਦੀਆਂ ਨੇ, ਉਦੋਂ ਇੱਕ ਤਾਂ ਪੈਸੇ ਦੀ ਬੜੀ ਤੰਗੀ ਹੁੰਦੀ ਆ, ਉਦੋਂ ਜੇ ਕਿਸੇ ਦੀ ਬੇਬੇ ਨੇ ਕਹਿ ਦੇਣਾ ਵੀ ਸਾਰਿਆਂ ਦੀ ਇੱਕੋ, ਮਤਲਬ ਸਾਰਿਆਂ ਦੇ ਯਾਰਾਂ ਦੋਸਤਾਂ ਦੀ ਬੇਬੇ ਇੱਕੋ ਹੀ ਹੁੰਦੀ ਆ, ਜਿਹਦੇ ਘਰੇ ਚੱਲ ਗਏ ਉਹੀ ਮਾਂ ਬਣ ਗਈ, ਤਾਂ ਉਹ ਦਿਨਾਂ ਨੂੰ ਹੁਣ ਅੱਜ ਫਿਲਮ ਦੇ ਨਾਲ ਰਿਲੇਟ ਕਰਕੇ ਕਿਵੇਂ ਦੇਖਿਆ?
ਹਾਂ, ਬਿਲਕੁਲ ਬਿਲਕੁਲ। ਮੈਂ ਤਾਂ ਸਾਡੇ ਤਾਂ ਯੂਨੀਵਰਸਿਟੀ ਦੀਆਂ ਮੈਂ ਗੱਲਾਂ ਹੀ ਬਹੁਤ ਸੁਣਾਉਂਦਾ ਹੁੰਦਾ। ਸਾਡੇ ਤਾਂ 20-20 ਰੁਪਈਆਂ 'ਚ 2-2 ਹਫ਼ਤੇ ਕੱਢਣੇ ਪੈ ਜਾਂਦੇ ਹੁੰਦੇ ਸੀ ਕਦੇ ਹੋਸਟਲ ਦੇ ਵਿੱਚ।
ਠੀਕ ਹੈ,
ਕੰਵਰ ਬਾਈ, ਕੁਲਵਿੰਦਰ ਬਿੱਲਾ, ਇਹ ਸਾਡੇ ਸੀਨੀਅਰ ਹੋਇਆ ਕਰਦੇ ਸੀ। ਉੱਥੇ ਅਸੀਂ ਸਾਰਿਆਂ ਨੇ ਉਹ ਸੋਹਣੇ ਮਾਹੌਲ ਦੇਖੇ ਹੋਏ ਨੇ।
ਕੰਵਰ ਬਾਈ ਉਦੋਂ ਵੀ ਦਿਲਦਾਰ ਹੁੰਦਾ ਸੀ, ਉਦੋਂ ਵੀ ਮੈਸ ਦੇ ਵਿੱਚ ਕਈਆਂ ਦਾ ਖਰਚਾ ਬਾਈ ਦੇ ਸਿਰ ਤੇ ਚੱਲਦਾ ਹੁੰਦਾ ਸੀ। ਜਦੋਂ ਆਪਦੇ ਪੈਸੇ ਨਹੀਂ ਹੁੰਦੇ ਸੀ, ਉਦੋਂ ਕੰਵਰ ਬਾਈ ਦੇ ਖਾਤੇ ਖਾ ਆਉਂਦੇ ਹੁੰਦੇ ਸੀ। ਤੇ ਇਹ ਬਿਲਕੁਲ ਸੱਚੀ ਹੈ, ਬਾਈ ਨੇ ਸਹੀ ਗੱਲ ਕਹੀ ਵੀ ਸਾਰਿਆਂ ਦੀ ਮਾਂ ਜਿਹਦੇ ਘਰੇ ਵੜ ਗਏ ਉਹੀ ਮਾਂ ਹੋ ਜਾਂਦੀ ਆ, ਉਹੀ ਭੈਣ ਹੋ ਜਾਂਦੀ ਆ, ਉਹੀ ਰੋਟੀਆਂ ਖਵਾ ਦਿੰਦੇ ਆ। ਤੇ ਇਹ ਪਰਿਵਾਰ ਅਸੀਂ ਯੂਨੀਵਰਸਿਟੀਆਂ 'ਚ ਵੇਖੇ ਹੋਏ ਨੇ ਤੇ ਇਹ ਰਿਸ਼ਤੇਦਾਰੀਆਂ, ਇਹ ਪਿਆਰ ਤੁਸੀਂ ਰੋਡੇ ਕਾਲਜ 'ਚ ਵੀ ਦੇਖਣ ਵਾਲੇ ਹੋ। ਸਾਰਿਆਂ ਨੂੰ ਉੱਥੇ ਵਾਪਸ ਦੁਬਾਰਾ ਉਸੇ ਸਫ਼ਰ ਤੇ ਅਸੀਂ ਲੈ ਕੇ ਜਾਵਾਂਗੇ।
ਮੈਂ ਫੇਰ ਕਹੂੰਗੀ ਕਿ ਇਹ ਪੰਜਾਬ ਵਰਗੀ ਫਿਲਮ ਆ। ਸਾਡੀ ਫਿਲਮ 'ਚ ਜਿਹੜੇ ਤੁਸੀਂ ਸਵਾਲ ਪੁੱਛ ਰਹੇ ਹੋ ਨਾ, ਇਹਨਾਂ ਸਾਰਿਆਂ ਦਾ ਜਵਾਬ ਆ।
ਚਲੋ ਵਧੀਆ ਗੱਲ, ਸਾਨੂੰ ਸਾਡੇ ਮਨ ਦਾ ਜਿਹੜਾ ਤੌਖਲਾ ਉਹ ਮੁੱਕ ਜੂਗਾ ਜਿਹੜਾ ਰਹਿੰਦਾ।
ਹਾਂਜੀ, ਬਿਲਕੁਲ।
ਤੇ ਆਖਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਰਲ ਮਿਲ ਕੇ ਕੁਝ?
ਸਾਡੀ ਫਿਲਮ ਆ ਰਹੀ ਹੈ ਜੀ 7 ਜੂਨ ਨੂੰ।
ਕਿਉਂਕਿ ਇਹਦੇ ਤੇ ਨਾ ਬੜੇ ਸਾਰੇ ਪ੍ਰੋਡਿਊਸਰਸ ਨੇ ਜਦੋਂ ਪੈਸਾ ਲਾਇਆ ਨਾ, ਤਾਂ ਬੜੇ ਸਾਰੇ ਅਰਮਾਨ ਇੱਕ ਟਿਕੇ ਹੋਏ ਨੇ, ਜਿਹਨੇ ਬੜੇ ਸਾਰੇ ਰਾਹ ਖੋਲ ਦੇਣੇ ਆ, ਜਿਹਨੇ ਬਹੁਤ ਕੁਝ ਅੱਗੇ ਜਾ ਕੇ ਪੰਜਾਬ ਦੇ ਸਿਨੇਮਾ ਨੂੰ ਦੇ ਦੇਣਾ, ਲੋਕਾਂ ਨੂੰ ਇਹ ਕਹਿਣ ਦਾ ਮੌਕਾ ਦੇਣਾ ਕਿ ਸਿਰਫ ਇੱਕੋ ਤਰ੍ਹਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ, ਸਿਰਫ ਇੱਕੋ ਤਰ੍ਹਾਂ ਦੇ ਐਕਟਰਸ ਨਹੀਂ ਚੱਲਦੇ, ਇਹ ਵੀ ਚੱਲ ਸਕਦਾ ਇਹ ਵੀ, ਕਿਉਂਕਿ ਕਹਾਣੀ ਐਂਡ ਆਫ the ਡੇ ਕਹਾਣੀ ਹੀਰੋ ਹੁੰਦੀ ਆ, ਬੰਦਾ ਹੀਰੋ ਨਹੀਂ ਹੁੰਦਾ।
ਹਾਂਜੀ ਹਾਂਜੀ,
End of the day entertainment ਸਭ ਤੋਂ ਵੱਡਾ ਹੁੰਦਾ। ਲੋਕੀ ਐਂਟਰਟੇਨ ਹੋਣ ਜਾਂਦੇ ਆ, ਕਿਸੇ ਨੂੰ ਦੇਖਣ ਨਹੀਂ ਜਾਂਦੇ, ਸਿਰਫ ਸਿਨੇਮਾ 'ਚ ਐਂਟਰਟੇਨ ਹੋਣ ਜਾਂਦੇ ਆ।
ਬਿਲਕੁਲ,
ਸੋ ਇਹਨੇ ਜੇ ਤੁਸੀਂ ਸ਼ੁੱਕਰਵਾਰ ਦੇ ਦਿਨ ਭਰਵਾਂ ਹੁੰਗਾਰਾ ਦੇਤਾ, I am damn sure, ਮੈਨੂੰ ਇਹ ਪੱਕਾ ਯਕੀਨ ਹੈ ਕਿ ਤੁਸੀਂ ਦੁਬਾਰਾ ਸ਼ਨੀਵਾਰ ਤੇ ਦੁਬਾਰਾ ਐਤਵਾਰ ਨੂੰ ਜ਼ਰੂਰ ਆਓ।
ਬਿਲਕੁਲ। ਤੁਹਾਡਾ ਮੀਡੀਆ ਦਾ ਤੁਹਾਡਾ ਵੀ ਸਾਨੂੰ ਸਾਥ ਚਾਹੀਦਾ ਬਹੁਤ ਜ਼ਿਆਦਾ, ਭਰਵਾਂ ਹੰਗਾਮਾ। ਤੁਸੀਂ ਸਾਡੇ ਨਾਲ ਖੜੇ ਹੋ ਨਾ, ਐਂ ਲੱਗਦਾ ਵੀ ਬਸ ਫਿਰ ਤਾਂ ਜਿੱਤ ਲਾਂਗੇ, ਚੱਕ ਦਾਂਗੇ ਫੱਟੇ।
ਚੱਕ ਦਾਂਗੇ ਫਟਾਫਟ।
ਬਿਲਕੁਲ ਸੱਚੀ ਗੱਲ ਹੈ।
ਇਹ ਜੇ ਤੁਸੀਂ ਸਾਡੇ ਨਾਲ ਹੋ ਨਾ, ਅਸੀਂ ਚੱਕ ਦਾਂਗੇ ਫੱਟੇ।
ਠੀਕ ਹੈ, thank you, thank you, okay okay.
Thank you ਜੀ, thank you so much, thank you sir.